ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਨਵਾਂ ਸਫ਼ਰ ਸਟਾਰਟ ਕਰਨ ਲੱਗਿਆ ਮੈਂ ਆ ਸਰਪੰਚ, ਤੇ ਬਾਰਿਸ਼ ਆ ਗਈ ਸੀਗੀ। ਬਾਰਿਸ਼ ਆਉਣ ਨਾਲ ਅਸੀਂ ਰੁਕ ਗਏ ਸੀਗੇ, ਤੇ ਇਹ ਆਪਣੇ ਮੋਟਰਸਾਈਕਲ ਖੜੇ ਨੇ, ਆਹ ਸਮਾਨ ਹੈ। ਤੇ ਦੇਖਦੇ ਹਾਂ ਬਾਕੀ ਕਿਵੇਂ ਦਾ ਸਫ਼ਰ ਹੁੰਦਾ। ਤੇ ਇੱਕ ਥੋੜ੍ਹਾ ਜਿਹਾ ਗੈਪ ਪੈ ਗਿਆ ਸੀਗਾ ਸਫ਼ਰ ਦੇ ਵਿੱਚ, ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋਣ ਕਰਕੇ ਪਾਇਆ ਨਹੀਂ, ਤੇ ਹੁਣ ਦੇਖਦੇ ਹਾਂ, ਪਾਉਂਦੇ ਹਾਂ। ਬਾਕੀ ਮਿਲਦੇ ਹਾਂ ਸਫ਼ਰ ਦੇ ਉੱਤੇ। ਮੀਂਹ ਪੈਣ ਲੱਗ ਗਿਆ ਸੀਗਾ ਬਾਈ, ਤੇ ਅੱਧਾ ਪੌਣਾ ਘੰਟਾ ਖੜ ਕੇ ਮੀਂਹ ਥੋੜਾ ਘਟੇ ਤੇ ਫੇਰ ਚਾਲੇ ਪਾਏ ਨੇ ਦੁਬਾਰਾ। ਤੇ ਉਹ ਸਰਪੰਚ ਆਪਣਾ। ਅਜੇ ਮੀਂਹ ਦਾ ਮੀਂਹ ਪ੍ਰੋਪਰ ਹਟਿਆ ਵੀ ਨਹੀਂ, ਤੇ ਆਪਾਂ ਨੇ ਫੇਰ ਮੀਂਹ ਦੇ ਵਿੱਚ ਕਰਤਾ। ਹਾਂ, ਮੋਰਿੰਡੇ ਮੀਂਹ ਵਰਸਾਇਆ ਤਕਰੀਬਨ ਜਿੰਨਾ ਸਮਾਂ ਅਸੀਂ ਮੰਨਦੇ ਸੀਗੇ ਵੀ ਅਸੀਂ ਓਨੇ ਸਮੇਂ 'ਚ ਕੀਰਤਪੁਰ ਸਾਹਿਬ ਪਹੁੰਚ ਜਾਂਗੇ, ਪਰ ਪਹੁੰਚ ਨਹੀਂ ਸਕੇ ਕਿਉਂਕਿ ਬਾਰਿਸ਼ ਮੀਂਹ ਇੰਨਾ ਹੋ ਗਿਆ। ਤੇ ਹੁਣ ਰੁਕਿਆ ਮੀਂਹ, ਤੇ ਹੁਣ ਚੱਲਦੇ ਹਾਂ ਆਪਾਂ ਅੱਗੇ ਨੂੰ। ਤੇ ਰੇਨ ਰੂਨ ਕੋਟ ਹੁਣ ਲਾਹੇ ਨੇ, ਤੇ ਮੋਰਿੰਡੇ ਸ਼ਹਿਰ 'ਚ ਖੜੇ ਹਾਂ ਹੁਣ। ਮੋਰਿੰਡੇ ਸ਼ਹਿਰ ਤੋਂ ਕੀਰਤਪੁਰ ਸਾਹਿਬ ਨੂੰ ਸਾਨੂੰ ਐਂ ਸੀਗਾ ਵੀ ਅੱਠ ਵਜੇ ਨੂੰ ਅਸੀਂ ਕੀਰਤਪੁਰ ਸਾਹਿਬ ਪਹੁੰਚ ਜਾਂਗੇ, ਪਰ ਮੀਂਹ ਦੇ ਅੱਗੇ ਨਹੀਂ ਜ਼ੋਰ ਚੱਲਿਆ, ਦੋ ਘੰਟੇ ਲੇਟ ਆ। ਕੀਰਤਪੁਰ ਸਾਹਿਬ ਪਹੁੰਚਣ ਵਾਲਾ। ਜਿਹੜਾ ਸਫ਼ਰ ਆਪਾਂ ਨੇ ਦੋ ਸਵਾ ਦੋ ਘੰਟੇ ਦੇ ਵਿੱਚ ਕਰਨਾ ਸੀਗਾ, ਉਹ ਸਫ਼ਰ ਕੱਢਣ ਵਾਸਤੇ ਸਾਨੂੰ ਪੰਜ ਘੰਟੇ ਲੱਗ ਗਏ, ਕਿਉਂਕਿ ਮੀਂਹ ਬਹੁਤ ਜ਼ਿਆਦਾ ਸੀਗਾ, ਉਹਦੇ ਕਰਕੇ ਸਫ਼ਰ ਓਨਾ ਨਿਕਲਿਆ ਨਹੀਂ। ਹੁਣ ਵੀ ਹਜੇ ਕਦੇ ਹਟ ਜਾਂਦਾ ਮੀਂਹ, ਕਦੇ ਪੈਣ ਲੱਗ ਜਾਂਦਾ। ਤੇ ਪਰ ਅਸੀਂ ਥੋੜਾ ਸਫ਼ਰ ਖਿੱਚ ਕੇ ਰੱਖਿਆ ਵੀ ਇਹ ਸਫ਼ਰ ਜਿਹੜਾ ਥੋੜਾ ਜਿਹਾ ਖਿੱਚ ਕੇ ਕੱਢ ਲਈਏ। ਇੱਥੇ ਵਾਲਾ ਰੋਡ ਵਧੀਆ, ਟ੍ਰੈਫਿਕ ਵੀ ਠੀਕ ਆ। ਤੇ ਬਾਕੀ ਚਲੋ ਅੱਗੇ ਦੇਖਦੇ ਹਾਂ ਮਨਾਲੀ ਤੱਕ ਕਿਵੇਂ ਦਾ ਰਹਿੰਦਾ। ਮਨਾਲੀ ਤੋਂ ਅੱਗੇ ਜਾਣ ਦੀ ਸੋਚਾਂਗੇ, ਅੱਜ ਮਨਾਲੀ ਤੋਂ ਅੱਗੇ ਚਲੇ ਜਾਈਏ। ਫਿਰ ਅਗਲਾ ਸਫ਼ਰ ਜਿਹੜਾ ਕੱਲ੍ਹ ਵਾਲਾ ਸਫ਼ਰ ਆ, ਉਹ ਆਪਣਾ ਥੋੜਾ ਸੌਖਾ ਹੋ ਜਾਊਗਾ।
ਆਪਾਂ ਦੋ ਸੌ ਪੰਜ ਨੈਸ਼ਨਲ ਹਾਈਵੇ ਤੇ ਆਪਾਂ ਸਫ਼ਰ ਕਰ ਰਹੇ ਹਾਂ ਤੇ ਹੁਣ ਆਪਾਂ ਕੀਰਤਪੁਰ ਸਾਹਿਬ ਪਹੁੰਚ ਗਏ। ਇੱਥੋਂ ਆਪਾਂ ਉੱਪਰ ਨੂੰ ਚੜ੍ਹਾਈ ਕਰਾਂਗੇ ਮੰਡੀ ਮਨਾਲੀ ਸਾਈਡ ਨੂੰ। ਇਹ ਦੋ ਸੌ ਪੰਜ ਹਾਈਵੇ ਆ ਜਿਹੜਾ ਅੰਬਾਲੇ ਤੋਂ ਸਟਾਰਟ ਹੋ ਕੇ ਇੱਥੋਂ ਦੀਆਂ ਘੁੰਮ ਕੇ ਸ਼ਿਮਲੇ ਜਾ ਲੱਗਦਾ ਨਾ, ਮਨਾਲੀ ਤੋਂ ਰਾਹ 'ਚ।
ਮਨਾਲੀ ਤੋਂ ਮਨਾਲੀ ਤੋਂ
ਤੇ ਮੌਸਮ ਨੇ ਸਾਥ ਥੋੜ੍ਹਾ ਜਿਹਾ ਘੱਟ ਦਿੱਤਾ। ਵੈਸੇ ਚਲੋ ਮੌਸਮ ਇਹੋ ਜਿਹੇ ਮੌ ਜੇ ਆਪਾਂ ਚਾਹੇ ਸਾਈਕਲਾਂ 'ਤੇ ਜਾਂਦੇ ਹਾਂ ਜਾਂ ਮੋਟਰਸਾਈਕਲ 'ਤੇ ਜਾਂਦੇ ਹਾਂ, ਤਾਂ ਮੰਨ ਕੇ ਚੱਲੋ ਵੀ ਇਹੋ ਜਿਹੀ ਚੀਜ਼ਾਂ ਦਾ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ ਆ, ਹੈ ਨਾ।
ਵਧੀਆ ਇਹ ਸਟਰਗਲ ਹੀ ਕੁਛ ਮਤਲਬ ਵਧੀਆ ਹੀ ਹੋਊਗਾ ਅੱਗੇ ਜਿਹੜਾ ਆਪਾਂ ਨੂੰ ਐਵੇਂ ਸ਼ੁਰੂਆਤ ਇਹੋ ਜਿਹੀ ਮਿਲੀ ਆ।
ਹਾਂ, ਬਾਕੀ ਇਹੋ ਜਿਹੀ ਮਿਲੀ ਆ। ਹੁਣ ਮੌਸਮ ਠੀਕ ਹੋ ਗਿਆ, ਵੈਸੇ ਉਰੇ ਬਾਰਿਸ਼ ਵੀ ਘੱਟ ਆ। ਉੱਧਰ ਬਹੁਤ ਸੀਗੀ ਮੀਂਹ, ਬਹੁਤ ਮੀਂਹ ਸੀਗਾ, ਇੱਥੇ ਆ ਕੇ ਮੀਂਹ ਘੱਟ ਗਿਆ। ਤੇ ਹੁਣ ਉੱਪਰ ਨੂੰ ਚੜ੍ਹਾਈ ਕਰਦੇ ਆ ਤੇ ਦੇਖਦੇ ਆ ਅੱਗੇ ਕਿਹੋ ਜਿਹਾ ਮੌਸਮ ਮਿਲਦਾ ਆਪਾਂ ਨੂੰ। ਤੇ ਸਾਡੇ ਨਾਲ ਜੁੜੋ।
ਮੌਸਮ ਕਹਿੰਦਾ ਸਾਥ ਦੇਖਦੇ ਆ ਬਸ।
ਹਾਂ, ਆਪਾਂ ਕੀਰਤਪੁਰ ਸਾਹਿਬ ਤੋਂ ਉੱਪਰ ਨੂੰ ਹੋ ਗਏ, ਆਹ ਸਰਪੰਚ ਜਾ ਰਿਹਾ ਤੇ ਸਾਹਿਬ ਰਹਿ ਗਿਆ। ਤੇ ਇੱਧਰਲੀ ਸਾਈਡ ਤੋਂ ਆਪਾਂ ਆਏ ਆ, ਇੱਧਰਲੀ ਸਾਈਡ ਸ੍ਰੀ ਕੀਰਤਪੁਰ ਸਾਹਿਬ ਰਹਿ ਗਿਆ। ਮੌਸਮ ਵੀ ਠੀਕ ਹੈ, ਬਾਕੀ ਜਿਵੇਂ ਕਹਿ ਦਈਏ ਵੀ ਜਿਹੜਾ ਰਸਤਾ ਫਿਲਹਾਲ ਬਹੁਤ ਸੋਹਣਾ ਇਹ ਹਾਈਵੇ। ਪਹਿਲਾਂ ਅੱਜ ਤੋਂ ਕੁਛ ਸਾਲ ਪਹਿਲਾਂ ਇਹ ਹਾਈਵੇ ਦਾ ਥੋੜ੍ਹਾ ਮੰਦਾ ਹਾਲ ਹੀ ਸੀਗਾ। ਤੇ ਹਾਈਵੇ ਬਹੁਤ ਵਧੀਆ ਹੈ, ਨੈਸ਼ਨਲ ਹਾਈਵੇ। ਹੁਣ ਆਪਾਂ ਨੈਸ਼ਨਲ ਹਾਈਵੇ ਕੀ ਤੇ ਸਫ਼ਰ ਕਰ ਰਹੇ ਹਾਂ। ਅੱਗੋਂ ਜਾ ਕੇ ਫੇਰ ਇਹਦੇ ਤੋਂ ਦੋ ਸੌ ਪੰਜ ਦਾ ਕੀ ਹਿਸਾਬ ਕਿਤਾਬ ਆ, ਮੈਨੂੰ ਇਸ ਬਾਰੇ ਨੌਲੇਜ ਘੱਟ ਹੈ। ਚਲੋ ਜੇ ਕਿਸੇ ਨੂੰ ਪਤਾ ਹੋਇਆ ਤਾਂ ਮੇਰਾ ਵੀਰ ਜ਼ਰੂਰ ਦੱਸਿਓ। ਬਾਕੀ ਜਿਹੜਾ ਵੀਡੀਓ ਆਉਣ ਦਾ ਨਾ ਨਹੀਂ ਪਾਈ ਅਸੀਂ ਵੀਡੀਓ, ਉਹਦੇ ਪਿੱਛੇ ਵੀ ਥੋੜ੍ਹੇ ਕਾਰਨ ਹੈਗੇ ਨੇ। ਇੰਨਾ ਲੰਮਾ ਸਮਾਂ ਪਿਆ ਰਿਹਾ ਲਿੰਕ। ਕੋਸ਼ਿਸ਼ ਰੱਖਾਂਗੇ ਵੀ ਹੁਣ ਕੋਈ ਨਾ ਕੋਈ ਤੁਹਾਡੇ ਵਾਸਤੇ ਜਲਦ ਤੋਂ ਜਲਦ ਰੱਖਿਆ ਕਰੀਏ, ਕੋਈ ਚਾਹੇ ਸਫ਼ਰ ਰੱਖਿਆ ਕਰੀਏ, ਚਾਹੇ ਛੋਟਾ ਕੋਈ ਸਾਈਕਲ ਦਾ ਰੱਖਿਆ ਕਰੀਏ। ਤੇ ਬਾਕੀ ਨਾਲ ਜੁੜੇ ਰਹੋ ਜੀ। ਮੈਂ ਇਹ ਸੜਕ ਤੇ ਸਫ਼ਰ ਦੋ ਹਜ਼ਾਰ ਸਤਾਰਾਂ 'ਚ ਕਰਿਆ ਸੀ, ਉਸ ਤੋਂ ਬਾਅਦ ਅੱਜ ਕਰ ਰਿਹਾ। ਤੇ ਇਹ ਹਾਈਵੇ ਦਾ ਮੰਨ ਕੇ ਚੱਲੋ ਵੀ ਬਹੁਤ ਫਰਕ ਪੈ ਗਿਆ ਉਦੋਂ ਨਾਲੋਂ। ਬਹੁਤ ਵਧੀਆ ਬਣਾਤਾ ਇਹ ਹਾਈਵੇ, ਖੁੱਲ੍ਹਾ ਬਣਾਤਾ ਪੂਰਾ, ਡਬਲ ਫੋਰ ਲੇਨ ਬਣਾਤਾ। ਤੇ ਟ੍ਰੈਫਿਕ ਤਾਂ ਚਲੋ ਆਪ ਆਪਣੇ ਨਾਲੋਂ ਘੱਟੇ ਆ। ਤੇ ਮੌਸਮ ਵੀ ਥੋੜਾ ਥੋੜਾ ਸਾਫ਼ ਹੁੰਦਾ ਜਾ ਰਿਹਾ। ਆਪਾਂ ਇੱਕ ਟਨਲ ਦੇ ਅੰਦਰ ਆ। ਇਹ ਜਿਹੜਾ ਹਾਈਵੇ ਬਣਿਆ ਉਦੋਂ ਇਹ ਨਵੀਂ ਬਣੀ ਆ। ਆਪਾਂ ਜਿਹੜੀ ਟਨਲ ਲੰਘ ਕੇ ਆਏ ਆ ਵੀਰੇ, ਜਿਹੜੀ ਆਪਾਂ ਟਨਲ ਲੰਘੀ ਆ ਉਹ ਆਹ ਟਨਲ ਹੈ। ਤੇ ਅੰਦਰ ਦਾ ਮਾਹੌਲ ਦੇਖਿਆ ਹੁਣ ਆਪਾਂ ਨੇ, ਤੇ ਹੁਣ ਆਪਾਂ ਅੱਗੇ ਨੂੰ ਵੱਧਦੇ ਹਾਂ। ਆਹ ਸਰਪੰਚ ਖੜਾ ਆਪਣਾ, ਤੇ ਅੱਗੇ ਨੂੰ ਚੱਲਦੇ ਹਾਂ। ਮੌਸਮ ਠੀਕ ਹੋ ਰਿਹਾ, ਬਾਰਿਸ਼ ਹਟ ਗਈ, ਮੀਂਹ ਹਟ ਗਿਆ ਹੁਣ, ਤੇ ਤੇ ਬਾਹਰ ਨਿਕਲ ਕੇ ਇੱਦਾਂ ਦਾ ਮਾਹੌਲ ਬਣਦਾ ਹੈ। ਦੇ ਵਿੱਚ ਆਪਾਂ ਹੋਰ ਆ ਗਏ। ਹਾਈਵੇ ਜਿਹੜਾ ਇਹ ਕੱਢਿਆ ਨਵਾਂ, ਇਹ ਤਕਰੀਬਨ ਪਹਾੜਾਂ ਨੂੰ ਪਹਾੜਾਂ ਨੂੰ ਚੀਰ ਚੀਰ ਕੇ ਟਨਲਾਂ ਬਣਾਤੀਆਂ। ਇਹ ਆ ਜੀ ਨਜ਼ਾਰਾ ਜਦ ਆਪਾਂ ਮਨਾਲੀ ਨੂੰ ਜਾਂਦੇ ਹਾਂ। ਮਨਾਲੀ ਜਾਂਦਿਆਂ ਨੂੰ ਜਿਹੜਾ ਹੁਣ ਜਾਂ ਮਨੀਕਰਨ ਸਾਹਿਬ ਜਾਂਦਿਆਂ ਨੂੰ ਜਿਹੜਾ ਹੁਣ ਰਸਤਾ, ਉਹ ਸਾਰਾ ਸਿਸਟਮ ਹੀ ਚੇਂਜ ਕਰਿਆ ਹੋਇਆ ਬਣ ਗਿਆ ਇਹ। ਬਹੁਤ ਬਹੁਤ ਦੇ ਟਨਲ ਵਗੈਰਾ ਨੇ, ਬਹੁਤ ਵਧੀਆ ਰੋਡ ਹੈ। ਜਿਹੜਾ ਸਫ਼ਰ ਆਪਾਂ ਪਹਿਲਾਂ ਦਸ ਬਾਰਾਂ ਘੰਟੇ ਦੇ ਵਿੱਚ ਕਰਦੇ ਸੀ, ਉਹ ਪੰਜ ਛੇ ਘੰਟੇ ਦਾ ਰਹਿ ਜਾਣਾ। ਜਦ ਆਪਾਂ ਰੋਪੜ ਲਵੇ ਸੀਗੇ ਜਾਂ ਮੋਰਿੰਡੇ ਕੋਲ, ਉਦੋਂ ਆਪਣੇ ਬਾਰਿਸ਼ ਪੂਰੀ ਜ਼ੋਰ ਤੇ ਸੀਗੀ ਤੇ ਹੁਣ ਆਪਾਂ ਹਿਮਾਚਲ ਚ ਆ ਗਏ ਤੇ ਮੰਡੀ ਦੇ ਨੇੜੇ ਤੇੜੇ ਆ। ਮੰਡੀ ਉਰੋਂ ਹੈਗੀ ਹੈ ਵੀਹ ਬਾਈ ਕਿਲੋਮੀਟਰ। ਤੇ ਮੌਸਮ ਸਾਫ਼ ਹੁੰਦਾ ਜਾ ਰਿਹਾ, ਮੌਸਮ ਸਾਫ਼ ਹੁੰਦਾ, ਮੌਸਮ ਪੂਰਾ ਥੋੜਾ ਥੋੜਾ ਬੱਦਲ ਜਿਹਾ, ਮੀਂਹ ਵਾਲਾ ਮਾਹੌਲ ਤਾਂ ਹੈ ਨਹੀਂ, ਲੱਗਦਾ ਵੀ ਹੈ ਨਹੀਂ ਵੀ ਦੋ ਤਿੰਨ ਦਿਨ ਦਾ ਮੀਂਹ ਜਿਵੇਂ ਨਹੀਂ ਪਿਆ ਹੁੰਦਾ, ਵੱਧ ਟਾਈਮ ਤੱਕ ਆਪਣੇ ਵੀ ਪੂਰਾ ਜ਼ੋਰ ਸੀਗਾ ਮੀਂਹ ਦਾ।
ਕੈਮਰੇ ਦੀ ਫਰੇਮ ਦੇ ਵਿੱਚ ਅੱਗੇ ਅੱਗੇ ਜਾਂਦਾ ਸਰਪੰਚ। ਜਦ ਆਪਾਂ ਪੁਰਾਣੇ ਰੋਡ ਸੀਗਾ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ, ਉਦੋਂ ਇੱਕ ਟਨਲ ਹੁੰਦੀ ਸੀਗੀ ਮੰਡੀ ਲੰਘ ਕੇ, ਸੁੰਦਰ ਨਗਰ ਲੰਘ ਕੇ। ਪਰ ਅੱਜ ਜਿਹੜਾ ਹੁਣ ਦਾ ਸਮਾਂ ਰੋਡ ਆ, ਜਿਹੜਾ ਹੁਣ ਵਾਲਾ ਸਮੇਂ ਦਾ ਰੋਡ ਆ, ਇਹਦੇ ਵਿੱਚ ਘੱਟੋ ਘੱਟ ਪੰਜਵੀਂ ਟਨਲ ਆ ਗਈ ਇਹ। ਤੇ ਤਕਰੀਬਨ ਸਾਰੇ ਦੀ ਜਿਹੜੀ ਲੈਂਥ ਹੈ ਕਿਲੋਮੀਟਰ ਤੋਂ ਉੱਤੇ ਹੈ। ਆ ਪੰਜਵੀਂ ਟਨਲ ਕਰਾਂਗੇ ਤੇ ਰੋਡ ਜ਼ਿਆਦਾ ਸ਼ਾਰਟ ਕਰਨ ਵਾਸਤੇ ਇਹ ਪਹਾੜ ਦੇ ਵਿੱਚ ਹੀ ਟਨਲ ਤਿਆਰ ਕਰੀ ਗਈ ਆ। ਅੰਦਰ ਟਨਲ ਦੇ ਪੱਖੇ ਲੱਗੇ ਹੁੰਦੇ ਨੇ ਬੜੇ ਬੜੇ, ਉਹਨਾਂ ਰਾਹੀਂ ਹਵਾ ਕ੍ਰਾਸ ਹੁੰਦੀ ਆ ਤੇ ਉਹਦੀ ਗੂੰਜ ਬਹੁਤ ਹੈ। ਆਹ ਪੱਖੇ ਲੱਗੇ ਹੋਏ ਨੇ, ਉਹਨਾਂ ਦੀ ਗੂੰਜ ਬਹੁਤ ਆ। ਇਹ ਆਪਾਂ ਪੰਜਵੀਂ ਟਨਲ ਦੇ ਵਿੱਚ ਹੀ ਲੰਘੇ ਜਾ ਰਹੇ ਹਾਂ। ਤੇ ਇਹਦਾ ਇਹੋ ਜਿਹਾ ਝਾਕਾ ਬਣਦਾ। ਇੱਧਰ ਸ਼ਹਿਰ ਰਹਿ ਗਿਆ ਤੇ ਇੱਧਰਲੀ ਸਾਈਡ ਇਹ ਨਦੀ, ਸੋਰੀ ਝੀਲ, ਜੋ ਵੀ ਇਹ ਨਦੀ ਝੀਲ ਜੋ ਵੀ ਵੱਜਦੀ ਹੈ ਇਹ। ਇੱਥੇ ਪਹਿਲਾਂ ਵਾਟਰ ਐਕਟੀਵਿਟੀ ਕਰਵਾਉਂਦੇ ਹੁੰਦੇ ਸੀਗੇ, ਹੁਣ ਤਾਂ ਕੁਛ ਦਿਸ ਨਹੀਂ ਰਿਹਾ। ਇੱਥੇ ਕਿਸ਼ਤੀ ਕੁਸ਼ਤੀਆਂ ਵਗੈਰਾ ਹੁੰਦੀਆਂ ਸੀਗੀਆਂ ਅੱਗੇ ਤੇ ਇੱਥੇ। ਮੌਸਮ ਤਾਂ ਆਪਣੇ ਵਰਗਾ ਆ, ਜ਼ਿਆਦਾ ਫਰਕ ਨਹੀਂ ਮੰਨ ਸਕਦੇ ਆਪਾਂ ਇਹ ਇੱਧਰਲੇ ਮੌਸਮ। ਪਰ ਆਹ ਚੀਜ਼ ਅੱਗੇ ਜਾ ਕੇ ਮੈਨੂੰ ਲੱਗਦਾ ਵੀ ਮੌਸਮ ਚੇਂਜ ਹੋ ਜਾਊਗਾ ਜਦੋਂ ਆਪਾਂ ਘੁੰਮ ਟੱਪਦੇ ਹੋਗੇ। ਤੇ ਸਾਢੇ ਬਾਰਾਂ ਹੋ ਗਏ, ਸੁੰਦਰ ਨਗਰ ਸੁੰਦਰ ਨਗਰ ਲੱਗੇ ਆ ਹੁਣ ਤੇ ਮੰਡੀ ਉਰੋਂ ਦਸ ਕਿਲੋਮੀਟਰ ਰਹਿ ਗਿਆ। ਅੱਗੇ ਅੱਗੇ ਜਾ ਰਿਹਾ ਸਰਪੰਚ ਆਪਣੇ। ਤੇ ਇੱਕ ਗੱਲ ਹੋਰ ਆ, ਅੱਜ ਭਗਵੰਤੀ ਨੂੰ ਬਹੁਤ ਮਿਸ ਕਰ ਰਿਹਾ। ਤੇ ਉਹ ਹੁੰਦਾ ਉਹਨੇ ਆਉਣਾ ਸੀ, ਥੋੜ੍ਹੀ ਦਿੱਕਤ ਆ ਗਈ ਉਹਨੂੰ, ਤੇ ਤਾਂ ਕਰਕੇ ਥੋੜ੍ਹਾ ਜਿਹਾ ਉਹਨੇ ਡਿਲੇ ਕਰਤਾ। ਚਲੋ ਕਦੇ ਫੇਰ ਕਿਸੇ ਸਫ਼ਰ ਤੇ ਗਏ ਤਾਂ ਉਹ ਨਾਲ ਜ਼ਰੂਰ ਲੈ ਕੇ ਜਾਵਾਂਗੇ। ਹੈਗੇ ਨਾ।
ਆਪਣੇ ਮੋਟਰਸਾਈਕਲ ਦਾ ਕਲੱਚ ਵਿੰਗਾ ਹੋ ਗਿਆ ਸੀਗਾ, ਗਿਰ ਗਿਆ ਸੀ ਮੋਟਰਸਾਈਕਲ ਖੜਾ ਖੜਾ, ਤੇ ਆਪਾਂ ਨੇ ਇੱਥੇ ਆ ਕੇ ਮੰਡੀ ਚੇਂਜ ਕਰਾਇਆ। ਤੇ ਸਰਪੰਚ ਇਹਨੇ ਵੀ ਆਪਦਾ ਮੋਟਰਸਾਈਕਲ ਦਾ ਥੋੜ੍ਹਾ ਜਿਹਾ ਕੰਮ ਕਰਵਾਉਣਾ, ਦੇਖਦੇ ਹਾਂ ਇਹਨਾਂ ਦੀ ਏਜੰਸੀ ਬੁਲਟ ਵਾਲਿਆਂ ਦੀ, ਤੇ ਇਹ ਕੰਮ ਕਰਾ ਕੇ ਫਿਰ ਅੱਗੇ ਨੂੰ ਵਧਾਂਗੇ ਹੁਣ। ਤੇ ਸਾਢੇ ਬਾਰਾਂ ਹੋ ਗਏ, ਪਹੁੰਚ ਜਾਂਗੇ ਮੈਨੂੰ ਲੱਗਦਾ ਆਪਾਂ ਛੇ ਸਾਢੇ ਛੇ ਵਜੇ ਤੱਕ ਅੱਗੇ, ਹਨਾ?
ਇੰਟਰਨੈਟ ਚਾਰ ਕੁ ਵਜੇ ਤੱਕ ਦਿਖਾਉਂਦਾ ਆਪਾਂ ਨੂੰ ਮਨਾਲੀ।
ਚੱਲ ਮੰਨ ਕੇ ਚੱਲ ਵੀ ਛੇ ਸਾਢੇ ਛੇ ਵਜੇ ਤੱਕ ਆਪਾਂ ਲੱਗ ਜਾਂਗੇ ਲਵੇ। ਚਲੋ,
ਅੱਪਰ।
ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਇੱਥੇ ਪਾਣੀ ਦਾ ਇੰਨਾ ਜ਼ਿਆਦਾ ਰੌਲਾ ਵੀ ਉੱਪਰ ਤੱਕ ਪੂਰਾ ਸੁਣਦਾ, ਤੇ ਇੱਕ ਇੱਧਰੋਂ ਆਈ ਜਾਂਦਾ ਤੇ ਇੱਕ ਇੱਧਰੋਂ ਦਰਿਆ ਆਈ ਜਾਂਦਾ, ਤੇ ਇੱਥੇ ਇਹਨਾਂ ਦਾ ਮੇਲ ਹੋਈ ਜਾਂਦਾ ਵੀ। ਜਿਹੜਾ ਉੱਧਰੋਂ ਆ ਰਿਹਾ ਉਹਦਾ ਪਾਣੀ ਸਾਫ਼ ਹੈ, ਇੱਧਰਲੀ ਸਾਈਡ ਵਾਲਾ ਦਾ ਪਾਣੀ ਸਾਫ਼ ਹੈ। ਇਹ ਜਿਹੜਾ ਪਾਣੀ ਹੈ ਥੋੜ੍ਹਾ ਜਿਹਾ ਗੰਧਲਾ ਆਈ ਜਾ ਰਿਹਾ, ਇਹਦੇ ਵਿੱਚ ਲਾਲੀ ਜੀ ਇਹਦੇ ਵਿੱਚ ਥੋੜ੍ਹੀ ਜਿਹੀ, ਜਿਵੇਂ ਆਪਣੇ ਨਹਿਰਾਂ ਦੇ ਵਿੱਚ ਹੁੰਦੀ ਆ। ਆਹ ਪਾਣੀ ਬਿਲਕੁਲ ਸਾਫ਼ ਆ ਰਿਹਾ। ਪਹਾੜਾਂ ਤੋਂ ਥਾਂ ਥਾਂ ਲੈਂਡ ਸਲਾਈਡਿੰਗ ਹੋਈ ਹੋਈ ਆ, ਪਰ ਹੁਣ ਠੀਕ ਹੈ। ਜਿਵੇਂ ਆਹ ਹੁਣ ਪਹਿਲਾਂ ਹੁੰਦਾ ਤੇ ਉਹ ਮਸ਼ੀਨ ਖੜੀ ਹੈ, ਉਹ ਚੱਕ ਕੇ ਇਹਨੂੰ ਇੱਧਰ ਨਦੀ ਜਾਂ ਦਰਿਆ 'ਚ ਸੁੱਟ ਦਿੰਦੇ ਨੇ ਇੱਧਰੋਂ ਇਸ ਪਹਾੜ। ਚਲੋ ਹੈ ਲੈਂਡ ਸਲਾਈਡਿੰਗ ਵਗੈਰਾ ਤਾਂ ਹੈਗੀ ਆ ਪਹਾੜਾਂ ਦੇ ਵਿੱਚ, ਪਰ ਨਾਲ ਦੀ ਨਾਲ ਰਸਤਾ ਥੋੜ੍ਹਾ ਕਲੀਅਰ ਕਰ ਦਿੰਦੇ। ਆਪਾਂ ਆਹ ਜਿਹੜਾ ਦੇ ਵਿੱਚ ਦਿਸ ਰਿਹਾ ਇਹਨੂੰ ਪੰਡੋਹ ਡੈਮ ਕਹਿੰਦੇ ਨੇ। ਆਪਾਂ ਪੰਡੋਹ ਡੈਮ ਤੇ ਪਹੁੰਚ ਗਏ। ਬਹੁਤ ਡਬਲ ਹੈ ਵੈਸੇ ਹੁਣ ਤਾਂ, ਇਹ ਪਾਣੀ ਬਹੁਤ ਘੱਟ ਹੈ। ਜਦ ਬਾਰਿਸ਼ ਹੁੰਦੀ ਹੁੰਦੀ ਆ ਉਦੋਂ ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੋ ਜਾਂਦਾ। ਇਹਦਾ ਜਿਹੜਾ ਨਜ਼ਾਰਾ ਹੁੰਦਾ ਉਹ ਦੇਖਣ ਯੋਗ ਹੁੰਦਾ ਫਿਰ। ਪੰਡੋਹ ਡੈਮ ਟੱਪ ਚੁੱਕੇ ਆ, ਅੱਗੇ ਨੂੰ ਵਧ ਰਹੇ ਆ। ਪਹਾੜ ਜਿਉਂ ਜਿਉਂ ਆਪਾਂ ਅੱਗੇ ਨੂੰ ਜਾਈਏ ਨਾ, ਤਿਉਂ ਤਿਉਂ ਪਹਾੜਾਂ ਦਾ ਦ੍ਰਿਸ਼ ਬਹੁਤ ਸੋਹਣਾ ਹੋਈ ਜਾ ਰਿਹਾ, ਦੇਖਣ ਯੋਗ ਹੈ ਪਹਾੜਾਂ ਦਾ। ਦਿਲ ਖਿੱਚਵੇਂ ਪਹਾੜ ਬਣੀ ਜਾ ਰਹੇ ਨੇ ਦ੍ਰਿਸ਼। ਕਦੇ ਦਰਿਆ ਦੇ ਪਰਲੀ ਸਾਈਡ, ਕਦੇ ਦਰਿਆ ਦੇ ਉਰਲੀ ਸਾਈਡ ਆਪਾਂ ਸਫ਼ਰ ਕਰੀ ਜਾ ਰਹੇ ਹਾਂ। ਤੇ ਪੰਡੋਹ ਡੈਮ ਲੰਘ ਕੇ ਅੱਗੇ ਪਹਾੜਾਂ ਦਾ ਦ੍ਰਿਸ਼ ਹੋਰ ਵੀ ਬਦਲ ਜਾਂਦਾ। ਉਹ ਜਿਹੜੀ ਅੱਗੇ ਦਿਸ ਰਹੀ ਆ ਉਹ ਨਵੀਂ ਸੜਕ ਬਣ ਰਹੀ ਆ, ਕੁਝ ਸਾਲਾਂ ਤੱਕ ਉਹ ਚੱਲਦੀ ਹੋਈ, ਫਿਰ ਆਪਾਂ ਉੱਧਰ 'ਚ ਹੀ ਘੁੰਮਿਆ ਕਰਾਂਗੇ। ਆ ਜਾ ਆ ਜਾ ਵੀਰੇ ਆ ਜਾ, ਆ ਜਾਓ ਆ ਜਾਓ ਆ ਜਾਓ।
ਇੱਕ ਟਨਲ ਦੇ ਵਿੱਚੋਂ ਹੋਰ ਲੰਘਦੇ ਹੋਏ। ਜਿਹੜੀ ਟਨਲ ਆਪਾਂ ਹੁਣ ਲੰਘਾਂਗੇ, ਇਹ ਟਨਲ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਇੱਕ ਟਨਲ ਇਹ ਹੁੰਦੀ ਸੀ। ਇੱਥੇ ਟਰੈਕਟਰ ਬਹੁਤ ਵਧੀਆ ਬਣਦਾ ਹੁੰਦਾ ਸੀ ਆ ਕੇ, ਤੇ ਹੁਣ ਵੀ ਚਲੋ ਦਿਲ ਖਿੱਚਵਾਂ ਨਜ਼ਾਰਾ ਬਣਦਾ ਉਰੇ। ਜਿਹੜੀ ਟਨਲ ਦੇ ਵਿੱਚ ਹੁਣ ਆਪਾਂ ਐਂਟਰ ਹੋਵਾਂਗੇ, ਇਹ ਇੱਕ ਇਕਲੌਤੀ ਇਹੀ ਟਨਲ ਹੁੰਦੀ ਸੀਗੀ। ਜਿਹੜੀਆਂ ਆਪਾਂ ਪਹਿਲਾਂ ਸੱਤ ਅੱਠ ਟਨਲ ਲੰਘ ਕੇ ਆਏ, ਇਹ ਨਵੀਆਂ ਬਣੀਆਂ ਨੇ। ਆਹ ਚੱਕ ਲਓ ਯਾਰ, ਇਹ ਟਨਲ ਦੇ ਵਿੱਚ ਆ ਆਪਾਂ। ਸਾਰਿਆਂ ਨਾਲੋਂ ਪਹਿਲਾਂ ਜਦ ਅੱਜ ਤੋਂ ਅੱਠ ਦਸ ਸਾਲ ਪਹਿਲਾਂ ਦੀ ਗੱਲ ਆ, ਜਦ ਸੱਤ ਅੱਠ ਸਾਲ ਪਹਿਲਾਂ ਆਉਂਦੇ ਹੁੰਦੇ ਸੀਗੇ, ਦਸ ਸਾਲ ਪਹਿਲਾਂ ਆਉਂਦੇ ਹੁੰਦੇ ਸੀਗੇ, ਤਾਂ ਆਹ ਇੱਕ ਇਕਲੌਤੀ ਟਨਲ ਹੁੰਦੀ ਸੀਗੀ। ਇਹ ਕਾਫੀ ਲੰਬੀ ਟਨਲ ਆ। ਤੇ ਅੱਜ ਜਦ ਜਿਵੇਂ ਹੁਣ ਅੱਜ ਆਪਾਂ ਨੇ ਅੱਜ ਆਉਣਾ ਮਨਾਲੀ ਨੂੰ, ਤਾਂ ਕਈ ਟਨਲਾਂ ਨਵੀਆਂ ਤਿਆਰ ਹੋਈਆਂ ਨੇ ਤੇ ਹੋ ਚੁੱਕੀਆਂ ਨੇ, ਕਈ ਕਈ ਤਿਆਰ ਹੋ ਰਹੀਆਂ ਨੇ। ਰੋਡ ਵੀ ਬਹੁਤ ਵਧੀਆ ਬਣ ਚੁੱਕਿਆ। ਤੇ ਆਪਾਂ ਭੁੰਤਰ ਪਹੁੰਚ ਗਏ ਹੁਣ। ਭੁੰਤਰ ਤੋਂ ਇੱਕ ਸਾਈਡ ਮਨੀਕਰਨ ਸਾਹਿਬ ਰਹਿ ਜਾਂਦਾ, ਗੁਰਦੁਆਰਾ ਸਾਹਿਬ ਮਨੀਕਰਨ, ਤੇ ਦੂਜੀ ਸਾਈਡ ਮਨਾਲੀ। ਆਪਾਂ ਨੇ ਮਨਾਲੀ ਸਾਈਡ ਵਾਲੀ ਰਸਤੇ ਤੇ ਚੱਲ ਜਾਣਾ। ਤੇ ਪਹਿਲਾਂ ਦੇਖੋ ਕਿੰਨੇ ਪੱਕੇ ਪਹਾੜ ਆਏ ਨੇ ਨਾ, ਦੇਖ ਕੇ ਜਿਵੇਂ ਕੱਚੇ ਪਹਾੜ ਨੇ ਸਾਹਮਣੇ। ਤੇ ਕੁਦਰਤ ਦੀਆਂ ਖੇਡਾਂ ਨੇ, ਕਿਤੇ ਪਹਾੜ, ਕਿਤੇ ਰੇਤਾ, ਕਿਤੇ ਪਥਰੀਲੇ ਪਹਾੜ ਹਨਾ, ਚੱਲੀ ਜਾ ਰਿਹਾ। ਬਾਕੀ ਆਪਾਂ ਆਹ ਵੀਰ ਉਹਨਾਂ ਲਵੇ ਰੋਟੀ ਖਾਧੀ ਹੈ ਸ਼ਾਮ ਦੀ। ਸ਼ਾਮ ਦੇ ਸਾਢੇ ਤਿੰਨ ਹੋ ਚੁੱਕੇ ਨੇ। ਆਪਾਂ ਨੇ ਕੋਕਸਰ ਜਾਣ ਦੀ ਕਰ ਰਹੇ ਹਾਂ। ਮੌਸਮ ਵੀ ਖਰਾਬ ਹੋ ਗਿਆ, ਬੱਦਲਵਾਈ ਹੋ ਚੱਲੀ ਹੈ, ਥੋੜ੍ਹੀ ਥੋੜ੍ਹੀ ਠੰਡ ਜਿਹੀ ਵੀ ਹੋ ਗਈ। ਤੇ ਬਾਕੀ ਤਿਆਰੀ ਵਿਆਰੀ ਹੋ ਰਹੀ ਆ, ਤੇ ਦੁਬਾਰਾ ਫੇਰ ਆ ਰਹੇ ਹਾਂ ਵੀ ਕਿਤੇ ਬਾਰਿਸ਼ ਬੂਰਸ਼ ਆਉਣ ਦੀ ਸੰਭਾਵਨਾ ਜਿਹੀ ਲੱਗਦੀ ਹੈ। ਤੇ ਆਸ ਤਾਂ ਹੈਗੀ ਆਪਾਂ ਕੋਕਸਰ ਪਹੁੰਚ ਜਾਈਏ ਤੇ ਕੱਲ੍ਹ ਨੂੰ ਆਪਾਂ ਕਾਜ਼ਾ ਦੇ ਨੇੜੇ ਲੱਗ ਜਾਂਗੇ, ਪਰ ਥੋੜ੍ਹਾ ਵੈਦਰ ਦਾ ਲੱਗ ਰਿਹਾ। ਬਾਕੀ ਦੇਖਦੇ ਆ ਚਲੋ ਵੈਦਰ ਕੀ ਕਹਿੰਦਾ। ਭੁੰਤਰ ਤੋਂ ਨਿਕਲ ਗਏ ਆਪਾਂ ਮਨਾਲੀ ਸਾਈਡ ਨੂੰ। ਇੱਕ ਸਾਈਡ ਜਾਂਦਾ ਸੀ ਮਨੀਕਰਨ ਸਾਹਿਬ ਗੁਰਦੁਆਰੇ ਵਾਲਾ ਰੂਟ, ਤੇ ਹੁਣ ਆਪਾਂ ਭੁੰਤਰ ਦੇ ਇਹ ਇਹ ਸਾਰਾ ਭੁੰਤਰ ਹੈ, ਇਹਦੇ ਨਾਲ ਨਾਲ ਜਾ ਰਹੇ ਹਾਂ। ਤੇ ਅੱਗੇ ਕੁੱਲੂ ਵੀ ਇਹਦੇ ਨਾਲ ਲੱਗਮਾ, ਉਧਰਲੀ ਸਾਈਡ ਕੁੱਲੂ ਰਹਿ ਰਹਿ ਜਾਣਾ। ਤੇ ਮਨਾਲੀ ਨੂੰ ਜਾਂਦੇ ਆ, ਮੀਂਹ ਦੁਬਾਰਾ ਫੇਰ ਆ ਗਿਆ ਸੀ ਤੇ ਕੁਛ ਟਾਈਮ ਰੁਕਿਆ ਥੋੜ੍ਹਾ ਜਿਹਾ ਤੇ ਦੁਬਾਰਾ ਫੇਰ ਹੱਕ ਦਾ ਕੰਮ ਤੇ ਟੱਪ ਚੱਲੇ। ਤੇ ਇੱਥੇ ਰਾਫਟਿੰਗ ਵਾਲਾ ਹੈਗਾ ਉਰੇ ਸਿਸਟਮ, ਉਰੋਂ ਲੰਘ ਕੇ ਰਾਫਟਿੰਗ ਕਰਵਾਉਂਦੇ ਨੇ। ਆਹ ਜਿਵੇਂ ਛੱਤੀ ਲਿਖਿਆ ਹੋਇਆ, ਪਚਾਨਵੇਂ ਤਿੰਨ ਸੌ ਤਿੰਨ, ਇਹ ਰਾਫਟਿੰਗ ਕਰਵਾਉਂਦੇ ਨੇ ਇੱਥੇ ਦਰਿਆ ਦੇ ਵਿੱਚ। ਆਹ ਚੀੜ ਤੇ ਦੇਵਦਾਰ ਦੇ ਦਰਖਤ ਖੜੇ ਨੇ। ਮੌਸਮ ਅੱਗੇ ਸਾਫ਼ ਦੱਸ ਰਹੇ ਨੇ। ਅੱਗੇ ਇੱਕ ਵੀਰ ਪਹਿਲਾਂ ਮਨਾਲੀ ਪਹੁੰਚਿਆ ਹੋਇਆ ਆਪਣਾ, ਉਹਦੇ ਨਾਲ ਗੱਲ ਹੋਈ ਆ ਵੀ ਮਨਾਲੀ ਕਹਿੰਦਾ ਮੌਸਮ ਸਾਫ਼ ਹੈ, ਤੁਸੀਂ ਆ ਜਾਓ ਅੱਗੇ। ਤੇ ਹੁਣ ਅਸੀਂ ਆਪਾਂ ਨੇ ਮਨਾਲੀ ਨਹੀਂ ਜਾਣਾ, ਆਪਾਂ ਅੱਗੇ ਮਨਾਲੀ ਤੋਂ ਅੱਗੇ ਲੰਘਾਂਗੇ। ਤੇ ਬਾਕੀ ਚਲੋ ਦੇਖਦੇ ਹਾਂ ਕਿੱਥੇ ਤੱਕ ਪਹੁੰਚਿਆ ਜਾਂਦਾ ਅੱਜ। ਜਿਵੇਂ ਜਿਵੇਂ ਆਪਾਂ ਮਨਾਲੀ ਵੱਲ ਨੂੰ ਵਧੀ ਜਾਂਦੇ ਹਾਂ, ਉਵੇਂ ਉਵੇਂ ਠੰਡ ਵਧੀ ਜਾ ਰਹੀ ਆ। ਤੇ ਮਨਾਲੀ ਇੱਥੋਂ ਮੰਨ ਕੇ ਚੱਲੋ ਵੀ ਪੱਚੀ ਛੱਬੀ ਕਿਲੋਮੀਟਰ ਰਹਿ ਗਿਆ, ਠੰਡ ਹੁਣ ਪੂਰੀ ਹੋਣ ਚੱਲੀ ਆ। ਤੇ ਮੌਸਮ ਪੂਰਾ ਠੰਡਾ, ਅੱਗੇ ਸਰਪੰਚ ਜਾ ਰਿਹਾ। ਆਹ ਬਸ ਤੇ ਹਲਕੀਆਂ ਹਲਕੀਆਂ ਕਣੀਆਂ ਜਿਹੀਆਂ ਵੀ ਗਿਰ ਰਹੀਆਂ ਨੇ, ਸ਼ਾਇਦ ਹੋ ਸਕਦਾ ਕਣੀਆਂ ਕਰਕੇ ਠੰਡ ਵੱਧ ਰਹੀ ਹੋਵੇ। ਆਪਾਂ ਮਨਾਲੀ ਤੋਂ ਅੱਗੇ ਖੜੇ ਆ, ਜਿਹੜਾ ਮਨਾਲੀ ਤੋਂ ਅਟਲ ਟਨਲ ਵੱਲ ਨੂੰ ਜਾਂਦਾ ਉਸ ਰਸਤੇ ਤੇ ਖੜੇ ਆ। ਦੇਖੋ ਆਹ ਕੁਦਰਤ ਦਾ ਨਜ਼ਾਰਾ, ਕਿੱਥੋਂ ਪਹਾੜ ਦੇ ਵਿੱਚ ਝਰਨਾ ਗਿਰ ਰਿਹਾ। ਬਹੁਤ ਵਧੀਆ ਨਜ਼ਾਰਾ ਬਣ ਰਿਹਾ, ਬਹੁਤ ਪਿਆਰਾ। ਜਿਹੜਾ ਆਹ ਨਜ਼ਾਰਾ ਨਾ, ਇਹ ਵੀ ਦੇਖਣ ਯੋਗ ਆ। ਹੁਣ ਤੱਕ ਕੱਚੇ ਪਹਾੜ 'ਤੇ ਚੱਲੀ ਆ ਸੀਗਾ, ਹੁਣ ਆਹ ਸਿੱਧੇ ਪਹਾੜ ਚੱਲ ਰਹੇ ਨੇ, ਅੱਗੇ ਸਿੱਧੇ ਪਹਾੜ। ਮਨਾਲੀ ਤੋਂ ਅੱਗੇ ਚੱਲ ਰਹੇ ਹਾਂ ਆਪਾਂ। ਲਓ ਜੀ, ਦ੍ਰਿਸ਼ ਹੋਰ ਵੀ ਦਿਲ ਖਿੱਚਵਾਂ ਹੋਈ ਜਾ ਰਿਹਾ ਤੇ ਠੰਡ ਪੂਰੀ ਠੰਡ ਹੋ ਗਈ ਇਸ ਟਾਈਮ, ਇੰਨੀ ਠੰਡ ਆ ਗਈ ਜਿੰਨੀ ਆਪਣੇ ਦਸੰਬਰ ਤੇ ਜਨਵਰੀ ਦੇ ਵਿੱਚ ਠੰਡ ਹੁੰਦੀ ਆ। ਆਹ ਪਹਾੜਾਂ ਦੇ ਉੱਤੇ ਆ ਜਿਵੇਂ ਆਪਣੇ ਸੁਰੰਗਾਂ ਦੇ ਵਿੱਚ, ਟਨਲਾਂ ਦੇ ਵਿੱਚ ਪਾਇਆ ਹੁੰਦਾ ਮਸਾਲਾ ਜਿਹਾ ਕਰਿਆ ਹੋਇਆ। ਤੇ ਬਾਈਕ ਹੀ ਰਹਿ ਗਏ ਬਸ। ਟ੍ਰੈਫਿਕ ਬਹੁਤ ਘੱਟ ਗਈ ਇੱਧਰ ਨੂੰ ਜਿਉਂ ਜਿਉਂ ਤਾਂ ਜਾ ਰਹੇ ਹਾਂ ਆਪਾਂ। ਬਹੁਤ ਹੀ ਸੋਹਣਾ ਨਜ਼ਾਰਾ, ਦਿਲ ਨੂੰ ਮੋਹ ਲੈਣ ਵਾਲਾ ਨਜ਼ਾਰਾ ਜੀ ਇਹ।
ਦੇਖਣ ਯੋਗ ਆ ਇਹ। ਜਿੱਥੇ ਆਪਾਂ ਨੇ ਪਹੁੰਚਣਾ ਉਹ ਇੱਥੋਂ ਘੱਟੋ ਘੱਟ ਛੱਬੀ ਸਤਾਈ ਕਿਲੋਮੀਟਰ ਰਹਿ ਗਿਆ ਦੂਰ, ਤੇ ਹੁਣ ਉੱਥੇ ਹੀ ਜਾ ਕੇ ਰੁਕਾਂਗੇ। ਚਾਹ ਪੀਣ ਦਾ ਬਹੁਤ ਮਨ ਸੀਗਾ ਤੇ ਸਾਨੂੰ ਐਂ ਆ ਵੀ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਆਪਣੇ ਟਿਕਾਣੇ ਤੇ ਪਹੁੰਚ ਜਾਈਏ ਤੇ ਉੱਥੇ ਜਾ ਕੇ ਖਾਣ ਪੀਣ ਦਾ ਪ੍ਰਬੰਧ ਉੱਥੇ ਹੀ ਕਰੀਏ। ਤੇ ਬਾਕੀ ਮੌਸਮ ਪੂਰਾ ਠੰਡਾ ਹੋ ਚੁੱਕਿਆ, ਇੰਨਾ ਠੰਡਾ ਵੀ ਜਿੰਨੀ ਆਪਣੇ ਜਨਵਰੀ ਦੇ ਵਿੱਚ ਠੰਡ ਹੁੰਦੀ ਆ ਉਨੀ ਠੰਡ ਹੈ ਪੂਰੀ। ਤੇ ਬਸ ਇਹ ਆ ਵੀ ਹੁਣ ਦੇਖਦੇ ਆ ਅੱਗੇ ਜਾ ਕੇ ਹੋਮ ਸਟੇ ਵਗੈਰਾ ਲਵਾਂਗੇ। ਸਾਡਾ ਜਿਹੜਾ ਟੈਂਟ ਵਾਲਾ ਸੀ ਸਮਾਨ, ਗੱਦੇ ਵਗੈਰਾ, ਸਲੀਪਿੰਗ ਵਗੈਰਾ, ਉਹ ਸਾਰੇ ਭਿੱਜ ਚੁੱਕੇ ਨੇ। ਤਾਂ ਅੱਜ ਦਾ ਦਿਨ ਸੀਗਾ ਵੀ ਅੱਜ ਅਸੀਂ ਕੈਂਪਿੰਗ ਕਰਾਂਗੇ, ਤੇ ਪਰ ਨਹੀਂ, ਭਿੱਜ ਚੁੱਕਿਆ ਮੀਂਹ ਦੇ ਕਰਕੇ। ਤੇ ਹੁਣ ਅਸੀਂ ਦੇਖਾਂਗੇ ਹੋਮ ਸਟੇ ਵਗੈਰਾ ਹੀ ਲਵਾਂਗੇ। ਧੰਨਵਾਦ। ਆਪਾਂ ਅਟਲ ਟਨਲ ਦੇ ਕੋਲ ਹੀ ਖੜ੍ਹੇ ਹਾਂ, ਬਸ ਇੱਥੋਂ ਇੱਕ ਦੋ ਕਿਲੋਮੀਟਰ ਰਹਿ ਗਿਆ ਅਟਲ ਟਨਲ। ਤੇ ਉੱਧਰ ਜਾਂਦੇ ਸਾਰ ਕਹਿੰਦੇ ਵੀ ਨਜ਼ਾਰਾ ਬਿਲਕੁਲ ਚੇਂਜ ਹੋ ਜਾਂਦਾ। ਤੇ ਮੀਂਹ ਦੁਬਾਰਾ ਫਿਰ ਸਟਾਰਟ ਹੋ ਗਿਆ, ਕੱਪੜੇ ਲੀੜੇ ਫਿਰ ਗਿੱਲੇ ਹੋ ਚੱਲੇ ਸਾਡੇ ਸਾਰੇ, ਭਿੱਜ ਚੱਲੇ। ਠੰਡ ਪੂਰੀ ਹੈ, ਦਸਤਾਨੇ ਵਗੈਰਾ ਭਿੱਜੇ ਪਏ ਨੇ। ਤੇ ਚਲੋ ਮਿਲਦੇ ਹਾਂ ਅੱਗੇ। ਆਪਾਂ ਅਟਲ ਟਨਲ ਦੇ ਅੱਧਾ ਕਿਲੋਮੀਟਰ ਪਿੱਛੇ ਖੜ੍ਹੇ ਹਾਂ ਤੇ ਆਹ ਗਲੇਸ਼ੀਅਰ ਤੁਹਾਨੂੰ ਦਿਖਦਾ ਉਹ ਬਰਫ਼ ਦਾ, ਦੇਖੋ। ਤੇ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਇੱਥੇ ਠੰਡ ਕਿੰਨੀ ਹੋ ਸਕਦੀ ਹੈ। ਇਸ ਟਾਈਮ ਪੂਰੀ ਠੰਡ ਹੈ। ਸਾਡੇ ਬੂਟ ਸਵੇਰੇ ਹੀ ਗਿੱਲੇ ਹੋ ਗਏ ਸੀਗੇ ਮੀਂਹ ਦੇ ਵਿੱਚ, ਤੇ ਐਵੇਂ ਜਾਂਦੀਆਂ ਨੇ ਉਰੇ ਗੱਡੀਆਂ। ਬੂਟ ਸਵੇਰੇ ਗਿੱਲੇ ਹੋ ਗਏ ਸੀਗੇ ਤੇ ਉਹਦੇ ਕਰਕੇ ਹੁਣ ਪੈਰ ਵੀ ਸੁੰਨ ਹੋਏ ਪਏ ਨੇ। ਬੂਟ ਵਾਟਰਪ੍ਰੂਫ ਸੀਗੇ ਪਰ ਮੀਂਹ ਇੰਨਾ ਸੀਗਾ, ਵਾਟਰਪ੍ਰੂਫ ਵੀ ਕੁਛ ਨਹੀਂ ਕਰ ਸਕਿਆ। ਦੇਖੋ ਜੀ, ਇਹ ਆ ਨੇਚਰ ਦਾ ਨਜ਼ਾਰਾ। ਤੇ ਇੱਧਰ ਆ B R B B R O ਵਾਲਿਆਂ ਦਾ ਬੇਸ ਕੈਂਪ ਵਗੈਰਾ, ਜਿਹੜੇ ਇੱਥੇ ਸੜਕਾਂ ਬਣਾਉਂਦੇ ਨੇ। ਇੱਦਾਂ ਦੀ ਗੱਲਬਾਤ ਹੈ। ਤੇ ਹੁਣ ਅੱਗੇ ਜਾ ਕੇ ਆਪਾਂ ਲਵਾਂਗੇ ਆਪਣਾ ਕੋਈ ਹੋਮ ਸਟੇ ਵਗੈਰਾ ਲੱਭਾਂਗੇ। ਤੇ ਸਾਹਮਣੇ ਦੇਖੋ ਇੱਥੇ ਇਹ ਪਹਾੜਾਂ ਤੇ ਧੁੰਦ ਦੇ ਵਿੱਚ ਬੱਦਲ ਤੇ ਸੂਰਜ ਦੀ ਰੋਸ਼ਨੀ। ਇਹ ਆ ਜੀ ਨੇਚਰ ਦਾ ਅਦਭੁਤ ਨਜ਼ਾਰਾ। ਤਾਂ ਆਪਾਂ ਪਹੁੰਚ ਗਏ। ਟੱਪ ਜਾ ਵੀਰੇ, ਟੱਪ ਜਾ, ਤੂੰ ਵੀ ਟੱਪ ਜਾ, ਕੋਈ ਗੱਲ ਨਹੀਂ। ਆਪਾਂ ਅੱਜ ਪਿੰਡੋਂ ਪੰਜ ਵਜੇ ਤੁਰੇ ਸੀ, ਦੋ ਘੰਟੇ ਆਪਣੇ ਮੀਂਹ ਦੇ ਵਿੱਚ ਲੰਘ ਗਏ, ਛੇ ਵੱਜ ਚੁੱਕੇ ਨੇ। ਆਪਾਂ ਅਟਲ ਟਨਲ ਦੇ ਅੱਗੇ ਖੜੇ ਆ ਤੇ ਹੁਣ ਇੱਥੋਂ ਜਾਵਾਂਗੇ ਆਪਾਂ ਕੋਕਸਰ ਜਾਣ ਦਾ ਇਰਾਦਾ, ਬਾਕੀ ਦੇਖਦੇ ਹਾਂ ਹੁਣ ਆਪਾਂ ਅੱਗੇ ਕਿਵੇਂ ਹੁੰਦਾ ਆਪਣਾ। ਤੇ ਬਾਕੀ ਚਲੋ ਮੌਸਮ ਬਹੁਤ ਵਧੀਆ, ਅੱਗੇ ਦੇਖੋ ਆਹ ਨਜ਼ਾਰਾ ਦੇਖਣ ਨੂੰ ਬਾਈ, ਆਹ ਨਜ਼ਾਰਾ ਤਾਂ ਪੂਰਾ ਸਿਰੇ ਕਰਾਇਆ ਪਿਆ। ਤੇ ਆਹ ਉਰੇ ਨਾ ਪਾਣੀ ਪੀਣ ਵਾਲਾ ਪਾਣੀ ਆ, ਆਪਾਂ ਇੱਥੋਂ ਹੁਣ ਆਪਣੀ ਬੋਤਲ ਪੀਣ ਵਾਲੀ ਪਾਣੀ ਦੀ ਬੋਤਲ ਭਰਾਂਗੇ ਬਸ। ਤੇ ਆਹ ਨੌ ਕਿਲੋਮੀਟਰ ਦਸ ਕਿਲੋਮੀਟਰ ਲੰਬੀ ਅਟਲ ਟਨਲ ਆ ਗਈ, ਇਹਦੇ ਨਜ਼ਾਰੇ ਵੀ ਦੇਖਾਂਗੇ। ਅਟਲ ਟਨਲ ਦੀ ਲੰਬਾਈ ਲਗਭਗ ਨੌ ਕਿਲੋਮੀਟਰ ਹੈ। ਆਪਾਂ ਇਹਦੇ ਨਾਰਥ ਪੋਲ ਤੋਂ ਅੱਧਾ ਪੌਣਾ ਕਿਲੋਮੀਟਰ ਪਿੱਛੇ ਆ ਤੇ ਸਫ਼ਰ ਕਰੀ ਜਾਂਦੇ ਆ ਤੇ ਬੜਾ ਆਨੰਦ ਆਉਂਦਾ ਇਹਦੇ ਵਿੱਚ ਵੀ। ਲਓ ਜੀ, ਆਪਾਂ ਨਾਰਥ ਪੋਲ ਤੇ ਪਹੁੰਚ ਗਏ ਆ ਤੇ ਇਹ ਆ ਆਪਣੀ ਅਟਲ ਟਨਲ ਦਾ ਨਾਰਥ ਪੋਲ ਤੇ ਦ੍ਰਿਸ਼ ਜਮਾਂ ਬਦਲ ਗਿਆ। ਸੂਰਜ ਖੜਾ ਤੇ ਬੱਦਲਵਾਈ ਹੈ ਨਹੀਂ, ਮੌਸਮ ਪੂਰਾ ਠੰਡਾ, ਖੁਸ਼ਕ ਹਵਾ ਚੱਲ ਰਹੀ ਹੈ। ਇਹ ਆ ਜੀ ਮੁਕੰਮਲ ਝਾਕਾ ਨਾਰਥ ਪੋਲ ਦਾ। ਤੇ ਠੰਡ ਪੂਰੀ ਠਾਠਾਂ ਮਾਰਦੀ ਠੰਡ ਹੈ ਤੇ ਪਹਾੜਾਂ ਦੇ ਵੀ ਰੰਗ ਢੰਗ ਬਦਲ ਗਏ ਕੁਛ। ਆਪਾਂ ਨੂੰ ਕੋਕਸਰ ਪਹੁੰਚਦੇ ਪਹੁੰਚਦੇ ਰਾਤ ਹਨੇਰਾ ਹੋ ਗਿਆ, ਰਾਤ ਹੋ ਚੱਲੀ। ਜਿਹੜੇ ਆਪਣੇ ਦੋ ਘੰਟੇ ਰਸਤੇ 'ਚ ਪੰਜਾਬ 'ਚ ਖਰਾਬ ਹੋ ਗਏ ਮੀਂਹ ਦੇ ਵਿੱਚ, ਉਹਦੇ ਕਰਕੇ ਥੋੜੀ ਖੜੇ ਆਪਾਂ ਦੋ ਘੰਟੇ ਪਹਿਲਾਂ ਪਹੁੰਚ ਜਾਣਾ ਸੀਗਾ ਤੇ ਉਸੇ ਕਰਕੇ ਸਫ਼ਰ ਦੇ ਵਿੱਚ ਆਪਾਂ ਕਿਤੇ ਜ਼ਿਆਦਾ ਰੁਕ ਨਹੀਂ ਸਕੇ। ਤੇ ਹੁਣ ਕੋਕਸਰ ਪਹੁੰਚਣ ਵਾਲੇ ਆ, ਹੋਮ ਸਟੇ ਵਗੈਰਾ ਲੈਂਦੇ ਆ ਇੱਥੇ। ਠੰਡ ਬਹੁਤ ਹੀ ਜ਼ਿਆਦਾ ਵੱਧ ਗਈ, ਜਿੰਨੀ ਆਪਣੀ ਪੋਹ ਮਾਘ ਦੇ ਵਿੱਚ ਠੰਡ ਹੁੰਦੀ ਆ ਉਨੀ ਠੰਡ ਵੱਧ ਚੁੱਕੀ ਆ। ਕੱਪੜੇ ਆਪਣੇ ਸਾਰੇ ਗਿੱਲੇ ਨੇ, ਟੈਂਟ ਵਗੈਰਾ, ਗੱਦੇ, ਸਲੀਪਿੰਗ ਬੈਗ ਸਭ ਗਿੱਲੇ ਗਿੱਲੇ ਨੇ ਮੀਂਹ ਕਰਕੇ। ਤੇ ਹੁਣ ਆਪਾਂ ਜਾ ਕੇ ਹੋਮ ਸਟੇ ਹੀ ਲੈਣਾ ਪੈਣਾ, ਨਹੀਂ ਇੱਥੇ ਆਪਾਂ ਆਪਣੇ ਲਵੇ ਬੰਦੋਬਸਤ ਸੀਗਾ ਵੀ ਆਪਾਂ ਜਾ ਸਕਦੇ ਸੀਗੇ ਟੈਂਟ ਦੇ ਵਿੱਚ ਕੈਂਪਿੰਗ ਕਰ ਸਕਦੇ ਸੀਗੇ। ਤੇ ਐਦਾਂ ਦਾ ਨਜ਼ਾਰਾ ਨਜ਼ਾਰਾ ਖੁੱਲੀ ਅੱਖ ਨਾਲ ਹੋਰ ਵੀ ਜਿਵੇਂ ਕਹਿੰਦੀ ਦਿਲ ਖਿੱਚਵਾਂ, ਇਹ ਕੁਦਰਤ ਦਾ ਕਰਿਸ਼ਮਾ ਹੈ ਜਿਹੜਾ ਆਪਾਂ ਅਟਲ ਟਨਲ ਲੰਘ ਕੇ ਜਦ ਇੱਧਰ ਆਉਂਦੇ ਹਾਂ ਨੌ ਕਿਲੋਮੀਟਰ ਵਾਲਾ ਸਫ਼ਰ, ਤੇ ਪਹਾੜਾਂ ਦੇ ਰੰਗ ਢੰਗ, ਮੌਸਮ ਸਭ ਬਦਲ ਜਾਂਦਾ ਸੀਗਾ।